ਉਹ ਵੀ ਭੈਣੋ, ਜੈ ਮਾਂ ਚਿੰਤਪੁਰਨੀ ਪ੍ਰਿੰਟ ਹਾਊਸ ਕੋਲੇ ਚਾਦਰਾਂ ਦਾ ਦੁਬਾਰੇ ਸਟਾਕ ਆ ਗਿਆ। ਮਾਰਕੀਟ ਦੇ ਵਿੱਚ ਵਿਕਦੀਆਂ ਨੇ ਸਾਢੇ ਤਿੰਨ ਸੌ ਦੀ, ਸਾਢੇ ਚਾਰ ਸੌ ਦੀ, ਪਰ ਇਹ ਪਤੰਦਰ ਦੇਈ ਜਾਂਦੇ ਨੇ ਪੰਜ ਸੌ ਰੁਪਏ ਦੀਆਂ ਚਾਰ। ਦੋ ਸਰਾਣੇ ਨੇ ਨਾਲ, ਕਿੰਗ ਸਾਈਜ਼ ਦੀ ਚਾਦਰ ਆ ਭੈਣੇ। ਤੇ ਜਿਨ੍ਹਾਂ ਨੂੰ ਨਹੀਂ ਮਿਲਿਆ ਉਹਨਾਂ ਲਈ ਮਾਫੀ ਚਾਹੁੰਦੇ ਆ, ਪਰ ਹੁਣ ਇਹ ਸਟਾਕ ਅਸੀਂ ਮੁੱਕਣ ਨਹੀਂ ਦੇਣੇ। ਚਾਦਰਾਂ ਦਾ ਬਹੁਤ ਵੱਡਾ ਸਟਾਕ ਆਇਆ ਪਿਆਗਾ। ਤੇ ਬਾਈ ਹੋਰ ਆ ਕਿੰਗ ਸਾਈਜ਼ ਦਾ ਤੁਸੀਂ ਦੇਖ ਸਕਦੇ ਹੋ ਚਾਦਰ, ਪੂਰੀ ਕਿੰਗ ਸਾਈਜ਼ ਦੀ ਚਾਦਰ ਆ। ਕੋਈ ਇਹ ਨਹੀਂ ਹੈਗਾ ਜਿਹੜੇ ਲੋਕ ਕਹਿੰਦੇ ਨੇ ਵੀ ਛੋਟੀ ਆ, ਇਦਾਂ ਦਾ ਯੋ ਆ ਬੋ ਆ, ਇਦਾਂ ਦਾ ਕੁਝ ਨਹੀਂ ਹੈਗਾ। ਸਾਫ ਸੁਥਰਾ ਕੰਮ ਆ, ਪੂਰਾ ਵਧੀਆ ਕੁਆਲਿਟੀ ਦੀ ਚੀਜ਼ ਆ। ਤੇ ਬਾਈ ਉਦੋਂ ਬਾਅਦ ਆ ਲੈਂਪ ਆਏ ਹੋਏ ਨੇ ਜਿਹੜੇ ਹਜ਼ਾਰ ਰੁਪਏ ਦੇ ਗਿਆਰਾਂ ਸੂਟ ਬਹੁਤ ਡਿਮਾਂਡ 'ਚ ਚੱਲੇ ਨੇ, ਉਹਨਾਂ ਦੀ ਵੀ ਫੁੱਲ ਬਟਾ ਫੁੱਲ ਕੁਆਲਿਟੀ ਆਈ ਪਈ ਆ। ਸਾਰੇ ਰੰਗ ਡਿਜ਼ਾਈਨ ਇਹਦੇ ਵਿੱਚ ਵੀ ਆਏ ਪਏ ਨੇ, ਹਜ਼ਾਰ ਰੁਪਏ ਦੇ ਗਿਆਰਾਂ ਸੂਟ। ਤੇ ਬਾਈ ਹੋਰ ਕੀ ਕੁਆਲਿਟੀ ਆ? ਬਾਈ ਕੈਮਰਾ ਮਾਰਦੇ ਸਾਰੇ ਤੇ ਤਾਂ ਕਿ ਪਤਾ ਲੱਗ ਸਕੇ ਆਡੀਅੰਸ ਨੂੰ ਵੀ ਇਹਨਾਂ ਕੋਲੇ ਕੀ ਕੀ ਮਟੀਰੀਅਲ ਆ।
ਹੋਰ ਬਾਈ ਆਪਣੇ ਕੋਲੇ ਸਰਪਲਸ ਦੀ ਕਾਟਨ ਆਈ ਹੋਈ ਆ ਵਧੀਆ।
ਅੱਛਾ,
ਆਲ ਓਵਰ ਸੂਟ ਲੈਣਾ ਆਲ ਓਵਰ ਮਿਲੂਗਾ, ਮੈਚਿੰਗ ਲੈਣਾ ਮੈਚਿੰਗ ਮਿਲੂਗਾ।
ਠੀਕ ਹੈ।
ਮਾਰਕੀਟ ਦੇ ਵਿੱਚ ਵੱਡੇ ਵੀਰੇ ਰੇਟ ਹੈਗਾ ਇਹਦਾ ਸਾਢੇ ਤਿੰਨ ਸੌ ਚਾਰ ਸੌ ਵੇਚੀ ਜਾਂਦੇ ਆ, ਪਰ ਆਪਾਂ ਦੇਣਾਗਾ ਪੰਜ ਸੌ ਦੇ ਦੋ, ਹਜ਼ਾਰ ਦੇ ਚਾਰ।
ਅੱਛਾ, ਠੀਕ ਆ। ਹਜ਼ਾਰ ਰੁਪਏ ਦੇ ਚਾਰ ਨੇ, ਪੰਜ ਸੌ ਦੇ ਦੋ ਨੇ, ਢਾਈ ਸੌ ਦਾ ਇੱਕ ਆ।
ਰੰਗ ਆਪਣੇ ਕੋਲੇ ਜੀ।
ਸਾਰੇ ਰੰਗ ਡਿਜ਼ਾਈਨ ਦਿਖਾ ਦੇ ਬਾਈ, ਕਿਹੜੇ ਕਿਹੜੇ ਰੰਗ ਡਿਜ਼ਾਈਨ ਨੇ ਭੈਣੇ ਦੇਖ ਲਓ। ਕੋਈ ਇਹ ਨਾ ਹੋਵੇ ਵੀ ਤੁਸੀਂ ਇਸ ਚੀਜ਼ ਤੋਂ ਰਹਿ ਜਾਓ। ਪੈਸੇ ਅਸੀਂ ਤਾਂ ਵੈਸੇ ਸਟਾਕ ਇਹ ਮੁੱਕਣ ਨਹੀਂ ਦਿੰਦੇ ਹੈਗੇ, ਪਰ ਤੁਸੀਂ ਜਲਦੀ ਤੋਂ ਜਲਦੀ ਪਹੁੰਚਣਾਗਾ ਮਹਿਲ ਕਲਾਂ ਜੈ ਮਾਂ ਚਿੰਤਪੁਰਨੀ ਪ੍ਰਿੰਟ ਹਾਊਸ ਵਾਲਿਆਂ ਦੇ। ਬਾਈ ਆਹ ਪਲਾਜੋ ਸੂਟਾਂ ਦਾ ਬੜੀ ਡਿਮਾਂਡ ਆ, ਪਹਿਲਾਂ ਵੀ ਤੁਹਾਡੀਆਂ ਬਹੁਤ ਚੱਲੀਆਂ, ਬਹੁਤ ਇਕੱਠ ਆ ਤੇ ਬਹੁਤ ਨਾਮ ਸੁਣਿਆ। ਹੁਣ ਕੀ ਰੇਟ ਦੇ ਰਹੇ ਨੇ, ਕੀ ਗੱਲਬਾਤ ਆ, ਇਹ ਵੀ ਦੱਸ ਦੇ ਸਾਰੀ ਗੱਲ।
ਹੁਣ ਬਾਈ ਪਲਾਜੋ ਸੂਟ ਆ, ਕਾਟਨ ਦਾ ਸਟੱਫ ਹੈਗਾ।
ਅੱਛਾ,
ਮਾਰਕੀਟ 'ਚ ਇਹਦੀ ਪ੍ਰਾਈਸ ਆ ਮੰਨ ਲਓ ਕਿ ਤਿੰਨ ਸੌ ਕੋਈ ਵੇਚੀ ਜਾਂਦਾ, ਕੋਈ ਢਾਈ ਸੌ ਵੇਚੀ ਜਾਂਦਾ, ਪਰ ਆਪਾਂ ਦੇਣੇ ਆ ਪੰਜ ਸੌ ਦੇ ਚਾਰ ਵੱਡੇ ਵੀਰ, ਪੰਜ ਸੌ ਦੇ ਚਾਰ ਫੌਜੀ।
ਹਾਂ, ਪੰਜ ਸੌ ਰੁਪਏ ਦੇ ਚਾਰ। ਮਹਾ ਇਹ ਤਾਂ ਮਹਾ ਪੂਰਾ ਸਿਰਾ ਹੀ ਕਰਤਾ ਕੰਮ, ਪੰਜ ਸੌ ਰੁਪਏ ਦੇ ਚਾਰ ਪਲਾਜੋ ਸੂਟ। ਵੀਰੇ ਕੈਮਰਾ ਮਾਰ ਕੇ ਨਾ ਮਾੜਾ ਜਿਹਾ ਨੀਚੇ ਦਿਖਾ ਦਿਆ ਕਰ ਤਾਂ ਕਿ ਪਤਾ ਲੱਗ ਸਕੇ ਵੀ ਕੀ ਕੁਛ ਇਹਨਾਂ ਕੋਲੇ ਪਿਆਗਾ। ਦੇਖੋ ਢੇਰਾਂ ਦੇ ਢੇਰ ਪਏ ਨੇ, ਬੇਰਾਂ ਦੇ ਬੇਰ ਪਏ ਨੇ, ਜਿਹੜਾ ਮਰਜ਼ੀ ਸਾਈਜ਼ ਲੈ ਲਿਓ। ਪਲਾਜੋ ਸੂਟ ਨੇ ਪੰਜ ਸੌ ਰੁਪਏ ਦੇ ਚਾਰ। ਤੇ ਬਾਈ ਹੋਰ ਕੀ ਕੀ ਆਈਟਮਾਂ ਨੇ ਉਹ ਵੀ ਦੱਸਿਓ।
ਹੋਰ ਵੱਡੇ ਵੀਰ ਆਹ ਦੇਖੋ ਇਧਰ ਚੈੱਕ ਕਰੋ, ਗ੍ਰਾਸਿਮ ਦਾ ਵਧੀਆ ਕੁਆਲਿਟੀ ਦਾ ਟੌਪ ਦਾ ਕੱਪੜਾ ਹੈਗਾ, ਬ੍ਰਾਂਡਡ ਕੱਪੜਾ ਹੈਗਾ।
ਅੱਛਾ, ਹਾਂ
ਇਹ ਮਾਰਕੀਟ 'ਚ ਮਿਲਦਾ ਹੈਗਾ ਸਾਢੇ ਤਿੰਨ ਸੌ ਚਾਰ ਸੌ ਦਾ ਕੁੜਤਾ ਪਜਾਮਾ, ਪਰ ਚਿੰਤਪੁਰਨੀ ਆਣਾ ਦੇਣਾ ਪੂਰਾ ਪੰਜ ਮੀਟਰ ਪੰਜ ਸੌ ਦੇ ਤਿੰਨ ਕੁੜਤੇ ਪਜਾਮੇ।
ਹਾਂ, ਪੰਜ ਸੌ ਰੁਪਏ ਦੇ ਤਿੰਨ ਕੁੜਤੇ ਪਜਾਮੇ, ਵਧੀਆ ਕੰਪਨੀ ਦੇ ਨੇ, ਗ੍ਰੈਸਿਮ ਦੇ ਪੰਜ ਸੌ ਰੁਪਏ ਦੇ ਤਿੰਨ ਕੁੜਤੇ ਪਜਾਮੇ ਨੇ।
ਹਾਂਜੀ ਵੀਰੇ, ਪੰਜ ਸੌ ਦੇ ਤਿੰਨ।
ਬਾਈ ਹੋਰ ਰੰਗ ਡਿਜ਼ਾਈਨ ਕਿਹੜੇ ਕਿਹੜੇ ਨੇ ਇਹਦੇ ਵਿੱਚ?
ਵਾਧੂ ਵੀਰੇ ਵਿੱਚ ਰੰਗ ਸਟਾਕ ਆਪਣੇ ਕੋਲੇ ਸਾਰਾ ਪਿਆ,
ਲੈ ਵੀ ਕੈਮਰਾ ਮਾਰ ਕੇ ਸਾਰੇ ਦਿਖਾ ਦੇ ਬਾਈ। ਸਟਾਕ ਫੁੱਲ ਬਟਾ ਫੁੱਲ ਪਿਆਗਾ, ਪੰਜ ਸੌ ਰੁਪਏ ਦੇ ਤਿੰਨ ਕੁੜਤੇ ਪਜਾਮੇ ਨੇ, ਮਹਾ ਮਾਰਕੀਟ ਦੇ ਵਿੱਚ ਤੁਹਾਨੂੰ ਕਿਤੇ ਵੀ ਨਹੀਂ ਮਿਲਣੇ।
ਸਾਰੇ ਮਿਲ ਜਾਣਗੇ।
ਬਾਈ ਹੋਰ ਕੀ ਕੀ ਆਈਟਮਾਂ ਨੇ?
ਹੋਰ ਆਪਣੇ ਕੋਲੇ ਵੀਰੇ ਫੁੱਲ ਵੈਲ ਆ ਚੁੱਕੀ ਆ ਵਧੀਆ, ਇਹਦੀ ਡੱਬ ਪੈ ਗਿਆ ਵਾਪਸੀ ਆ, ਗਰੰਟੀ ਆ ਪੱਗ ਦੀ।
ਅੱਛਾ ਅੱਛਾ,
ਇਹ ਮਤਲਬ ਕਿ ਮਾਰਕੀਟ 'ਚ ਵਧੀਆ ਸੱਠ ਰੁਪਏ ਸੱਤਰ ਰੁਪਏ, ਆਪਾਂ ਦਵਾਂਗੇ ਚਾਲੀ ਰੁਪਏ ਮੀਟਰ।
ਠੀਕ, ਚਾਲੀ ਰੁਪਏ ਮੀਟਰ। ਜੇ ਕਿਸੇ ਨੇ ਥੋਕ ਦੇ ਵਿੱਚ ਲੈਣੀ ਹੋਵੇ, ਇਕੱਠੀ ਲੈਣੀ ਹੋਵੇ, ਉਹਦੇ ਵਾਸਤੇ
ਹਾਂਜੀ, ਉਹਨੂੰ ਵੀਰੇ ਆਪਾਂ ਲਾਵਾਂਗੇ ਅਠੱਤੀ ਰੁਪਏ ਮੀਟਰ।
ਅਠੱਤੀ ਰੁਪਏ, ਪੱਕੀ ਗੱਲ ਆ?
ਹਾਂਜੀ, ਜਿਹਨੇ ਜਿਹਨੇ ਥਾਨ ਲੈਣੇ ਆ ਵੀਰੇ, ਪੱਗ ਦੀ ਗਰੰਟੀ ਆ।
ਇੱਕ ਦੋ ਰੁਪਏ ਹੋਰ ਘੱਟ ਕਰ ਲਓ,
ਜਿਹੜਾ ਹੋਰ ਸੇਲ ਵਾਲਾ ਹੋਊ ਉਹਨੂੰ ਹੋਰ ਘੱਟ ਕਰ ਦਾਂਗੇ ਬਾਈ।
ਹੋਰ ਘੱਟ ਕਰ ਦੋਗੇ। ਲੈ ਵੀ ਫੁੱਲ ਬਿਆਲ ਦੀ ਬਾਹਲੀ ਡਿਮਾਂਡ ਸੀਗੀ, ਜਿਹਨੇ ਵੈਸੇ ਲੈਣੀ ਆ ਚਾਲੀ ਰੁਪਏ ਮੀਟਰ, ਜਿਹਨੇ ਲੈਣੀ ਆ ਥੋਕ ਦੇ ਵਿੱਚ ਜਾਂ ਹੋਲਸੇਲ ਦੇ ਵਿੱਚ, ਮੈਂ ਕਹਿਣਾਗਾ ਛੱਤੀ ਰੁਪਏ ਮੀਟਰ ਦਵਾਵਾਂਗੇ ਤੁਹਾਨੂੰ। ਮਾ ਪੂਰਾ ਫੁੱਲ ਬਟਾ ਫੁੱਲ ਆਇਆ ਪਿਆਗਾ। ਬਿਮਲ ਕੰਪਨੀ ਦੀ ਫੁੱਲ ਬੈਲ ਆ, ਹੋਰ ਕੰਪਨੀ ਨਹੀਂ ਹੈਗੀ। ਗਾਰੰਟੀ ਪੂਰੀ ਆ। ਡੱਬ ਪੈ ਗਿਆ, ਖਰਾਬ ਹੋ ਗਈ, ਦੁਕਾਨ ਤੇ ਵਾਪਸੀ ਕਰਕੇ ਜਾਇਓ। ਵੀ ਵੀਰੇ, ਹੋਰ ਕੀ ਕੀ ਫੁੱਲ ਬੈਲ ਤੋਂ ਇਲਾਵਾ ਪਿਆਗਾ, ਉਹ ਵੀ ਸਾਰਾ ਕੁਝ ਦੱਸ ਦੇ ਵੀਰੇ।
ਹਾਂਜੀ ਹਾਂਜੀ ਫੌਜੀ ਵੀਰੇ, ਹੋਰ ਮਤਲਬ ਕਿ ਜਿਹੜਾ ਕੋਈ ਹੋਲਸੇਲ ਵਾਲਾ ਗਾਹਕ ਆਊਗਾ, ਕੋਈ ਵਿਆਹ ਸ਼ਾਦੀਆਂ ਵਾਲਾ ਗਾਹਕ ਆਉਂਦਾ,
ਹਾਂ ਵੀਰੇ, ਕੈਮਰਾ ਮਾਰ ਕੇ ਸਾਰੇ ਪਾਸੇ ਦਿਖਾ ਦੇ।
ਹਾਂਜੀ, ਕੋਈ ਵਿਆਹ ਸ਼ਾਦੀ ਵਾਲਾ ਆਉਂਦਾ, ਹੋਲਸੇਲ ਆਉਂਦਾ, ਉਹਨੂੰ ਆਪਾਂ ਪੂਰੇ ਫਾਇਦੇ ਨਾਲ ਦਵਾਂਗੇ। ਆਪਣੇ ਕੋਲੇ ਢਾਈ ਸੌ ਤੋਂ ਸੌ ਤੋਂ ਸੂਟ ਸਟਾਰਟ ਹੋ ਜਾਂਦਾ, ਢਾਈ ਸੌ ਤੋਂ ਲੈ ਕੇ ਪੰਜ ਹਜ਼ਾਰ ਦਸ ਹਜ਼ਾਰ ਤੱਕ ਵਰੀਆਂ ਵਾਲੇ ਸੂਟ ਵੀ ਆਪਣੇ ਕੋਲੇ ਵਧੀਆ ਮਿਲਦੇ ਆ ਤੇ ਪੂਰੇ ਫਾਇਦੇ ਨਾਲ ਸੂਟ ਮਿਲ ਜਾਣਗੇ।
ਠੀਕ ਹੈ ਬਾਈ, ਤੁਸੀਂ ਜਲਦੀ ਤੋਂ ਜਲਦੀ, ਜਿਹੜੇ ਦੋਸਤ ਮਿੱਤਰ ਮੇਰੀਆਂ ਭੈਣਾਂ ਵੀਡੀਓ ਦੇਖ ਰਹੀਆਂ ਨੇ, ਆਉਣਾ ਕਿੱਥੇ ਆ ਤੁਸੀਂ? ਜੈ ਮਾਂ ਚਿੰਤਪੁਰਨੀ print house, Mahal Kalan, S B I bank ਦੇ ਬਿਲਕੁਲ ਸਾਹਮਣੇ ਆ। ਬੱਸ ਸਟੈਂਡ ਤੋਂ ਆਉਂਗੇ ਪਹਿਲੀ ਦੁਕਾਨ ਆ, ਛੀਨੀ ਵਾਲਾ ਰੋਡ ਤੋਂ ਆਉਂਗੇ ਤੀਜੀ ਦੁਕਾਨ। ਨੰਬਰ ਇਹਨਾਂ ਦਾ ਸਕਰੀਨ ਤੇ ਆ, ਸਾਰੀਆਂ ਆਈਟਮਾਂ ਤੁਹਾਨੂੰ ਦਿਖਾਤੀਆਂ। ਲੈ ਵੀ ਵੀਡੀਓ ਸ਼ੇਅਰ ਕਰਕੇ ਆ ਜਾਓ।